ਲੋ ਜੀ, ਅੱਜ ਅਸੀਂ ਚੱਲੇ ਆਂ ਸਰਹਿੰਦ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਲਈ ਤੇ ਅਸੀਂ ਪਹੁੰਚ ਗਏ ਅੰਮ੍ਰਿਤਸਰ ਸਟੇਸ਼ਨ ਤੇ। ਇੱਥੋਂ ਅਸੀਂ ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚ ਕੇ ਲਈ ਹੈ ਜੀ ਸਰਹਿੰਦ ਫਤਿਹਗੜ੍ਹ ਸਾਹਿਬ ਦੀ ਟਿਕਟ। ਤੇ ਤੁਸੀਂ ਵੇਖ ਸਕਦੇ ਜੀ, ਟ੍ਰੇਨ ਸਾਡੀ ਜਿਹੜੀ ਆ ਗਈ ਆ ਸਟੇਸ਼ਨ ਦੇ ਉੱਪਰ ਤੇ ਅਸੀਂ ਬੈਠ ਗਏ ਆਂ ਟ੍ਰੇਨ ਦੇ ਵਿੱਚ ਤੇ ਪਹੁੰਚ ਗਏ ਆਂ ਜੀ ਲੁਧਿਆਣੇ। ਲੁਧਿਆਣੇ ਤੁਸੀਂ ਵੇਖ ਸਕਦੇ ਹੋ ਜੀ, ਸਾਹਮਣੇ ਹੈਗਾ ਗਿਆਨ ਦਾ ਵੈਸ਼ਨੂੰ ਢਾਬਾ। ਰਾਤ ਅਸੀਂ ਪਹੁੰਚੇ ਸੀ ਲੁਧਿਆਣੇ 12 ਕੁ ਵਜੇ ਦੇ ਕਰੀਬ ਲੁਧਿਆਣੇ ਅਸੀਂ ਪਹੁੰਚ ਗਏ ਸੀ ਤੇ ਅਸੀਂ ਲੁਧਿਆਣੇ ਬੈਠ ਕੇ ਉੱਥੇ ਪਹਿਲੋਂ ਵੈਸ਼ਨੂੰ ਢਾਬੇ ਤੋਂ ਖਾਧੀ ਰੋਟੀ। ਤੁਸੀਂ ਵੇਖ ਸਕਦੇ ਹੋ ਜੀ, ਲੁਧਿਆਣੇ ਦਾ ਸਭ ਤੋਂ ਫੇਮਸ ਜਿਹੜਾ ਇਹ ਢਾਬਾ ਜੇ ਵੈਸ਼ਨੂੰ।
ਸਭ ਤੋਂ ਪਹਿਲਾਂ ਆ ਗਈ ਆਪਣੀ ਆਲੂ ਗੋਭੀ, ਆਲੂ ਗੋਭੀ ਤੋਂ ਆ ਗਈ ਦਾਲ ਮੱਖਣੀ, ਕਿਆ ਬਾਤ ਹੈ ਜੀ। ਇੱਧਰ ਆ ਗਏ ਆਪਣੇ ਪ੍ਰਸ਼ਾਦੇ।
ਲੋ ਜੀ, ਉਸ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਸਰਹਿੰਦ ਫਤਿਹਗੜ੍ਹ ਸਾਹਿਬ ਤੇ ਤੁਸੀਂ ਸਾਹਮਣੇ ਦਰਸ਼ਨ ਕਰ ਸਕਦੇ ਠੰਡੇ ਬੁਰਜ ਦੇ। ਤੇ ਤੁਸੀਂ ਵੀ ਤੇ ਆਓ, ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਨਾਲੇ ਕਰਵਾਉਂਦੇ ਹਾਂ ਦਰਸ਼ਨ। ਤੇ ਆਓ ਚੱਲੀਏ ਫਿਰ। ਤੇ ਅਸੀਂ ਹੁਣ ਅੰਦਰ ਚੱਲੇ ਹਾਂ ਮੱਥਾ ਟੇਕਣ ਵਾਸਤੇ। ਤੁਸੀਂ ਵੇਖ ਸਕਦੇ ਹੋ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਜੀ। ਆਪਾਂ ਟੇਕਿਆ ਨਿਸ਼ਾਨ ਸਾਹਿਬ ਨੂੰ ਮੱਥਾ ਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਦੀ ਕੀਤੀ ਪਰਿਕਰਮਾ, ਲਈ ਕੜਾਹ ਪ੍ਰਸ਼ਾਦ ਦੀ ਦੇਗ। ਤੇ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇ ਕਰ ਸਕਦੇ ਜੀ ਦਰਸ਼ਨ ਸਾਹਮਣੇ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਦਰਸ਼ਨ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਜੀ ਦੇ ਭੋਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਤੇ ਤੁਸੀਂ ਵੇਖ ਸਕਦੇ ਹੋ ਜੀ ਸਾਹਮਣੇ ਇਹ ਉਹ ਗਲਾਸ ਨੇ ਜਿਸ ਗਲਾਸਾਂ ਦੇ ਨਾਲ ਮੋਤੀ ਰਾਮ ਮਹਿਰੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ। ਤੇ ਤੁਸੀਂ ਇਹ ਗਲਾਸਾਂ ਦੇ ਵੀ ਦਰਸ਼ਨ ਕਰ ਸਕਦੇ ਜੀ। ਤੇ ਉਸ ਤੋਂ ਬਾਅਦ ਅੰਕਲ ਜੀ ਸਾਨੂੰ ਫੇਰ ਲੈ ਕੇ ਚੱਲ ਗਏ ਰੇਲਵੇ ਸਟੇਸ਼ਨ ਵੱਲ। ਸਰਹਿੰਦ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਤੋਂ ਬਾਅਦ ਸਾਨੂੰ ਅੰਕਲ ਜੀ ਮਿਲ ਗਏ ਸੀ ਤੇ ਇਹ ਅੰਕਲ ਜੀ ਸਾਨੂੰ ਲੈ ਕੇ ਚੱਲੇ ਹੁਣ ਰੇਲਵੇ ਸਟੇਸ਼ਨ ਦੇ ਵੱਲ। ਅੰਕਲ ਬਹੁਤ ਚੰਗੇ ਇਨਸਾਨ ਸੀ ਤੇ ਇਹ ਸਾਨੂੰ ਛੱਡ ਕੇ ਆਏ ਰੇਲਵੇ ਸਟੇਸ਼ਨ ਦੇ ਵਿੱਚ। ਸਾਰੇ ਗੁਰਦੁਆਰੇ ਸਾਨੂੰ ਇਹਨਾਂ ਨੇ ਘੁਮਾਏ ਆ। ਤੇ ਤੁਸੀਂ ਦੇਖ ਸਕਦੇ ਜੀ, ਹੁਣ ਅਸੀਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਤੇ। ਸਰਹਿੰਦ ਦਾ ਜਿਹੜਾ ਰੇਲਵੇ ਸਟੇਸ਼ਨ ਆ, ਉੱਥੇ ਪਹੁੰਚ ਗਏ ਤੇ ਫਿਰ ਅਸੀਂ ਇੱਥੋਂ ਲਈ ਜੀ ਆਪਣੀ ਟਿਕਟ। ਟਿਕਟ ਲੈਣ ਤੋਂ ਬਾਅਦ ਅਸੀਂ ਪਹੁੰਚ ਗਏ ਟ੍ਰੇਨ ਦੇ ਵਿੱਚ ਤੇ ਟ੍ਰੇਨ ਸਾਡੀ ਚੱਲ ਪਈ ਇੱਥੋਂ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ। ਮਿਲਦੇ ਆ ਤੁਹਾਨੂੰ ਹੋਰ ਇਸ ਤਰ੍ਹਾਂ ਦੀਆਂ ਨਵੀਆਂ ਵੀਡੀਓ ਦੇ ਨਾਲ। ਓਕੇ ਬਾਏ ਜੀ, thank you.